ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ, ਇਹਦੇ ਦੱਸਾਂਗੇ ਰਮਨੀਤ ਦਾ ਰਿਜ਼ਲਟ, ਰਮਨੀਤ ਨੇ ਕੀ ਰੰਗ ਲਾਏ ਆ। ਹੈ ਰਮਨੀਤ, ਕੀ ਰੰਗ ਲਾਏ ਆ ਦੇਖਾਂਗੇ। ਤੇ ਮੈਂ ਇਹਨਾਂ ਨੂੰ ਲੈਣ ਆ ਗਿਆ ਸੀ। ਵੈਸੇ ਤਾਂ ਮੈਂ school 'ਚ ਵਗ ਗਿਆ ਸੀਗਾ ਇੱਕ ਵਾਰ, ਤਾਂ ਟੀਚਰ ਛੱਡ ਕੇ school ਦੇ ਵਿੱਚ ਮੈਂ ਫਿਰ ਇਹਨਾਂ ਨੂੰ ਲੈਣ ਆ ਗਿਆ ਹੁਣ। ਤੇ ਆਪਣਾ ਘਰ ਕਾਫੀ ਦੂਰ ਪੈ ਜਾਂਦਾ school ਤੋਂ। ਤੇ ਰਮਨੀਤ ਤਿਆਰ ਹੋ ਗਿਆ ਤੇ ਹੁਣ ਆਪਾਂ school 'ਚ ਚੱਲਦੇ ਆਂ, ਦੇਖਦੇ ਆਂ ਕੀ ਰਿਜ਼ਲਟ ਇਹਨਾਂ ਨੇ ਕੀ ਰੰਗ ਲਾਇਆ।
ਮੈਂ ਪੂਰੀਆਂ
ਦੇਖੋ, ਪੂਰੀਆਂ ਖਰਾਬ ਕਰੀ ਜਾਂਦੇ, ਮਿੱਠੀਆਂ ਪੂਰੀਆਂ ਖਾ ਲਓ। ਤੇ ਚੱਲਦੇ ਆਂ ਫਿਰ ਆਪਾਂ school 'ਚ, ਤੁਹਾਨੂੰ ਦੱਸਦੇ ਆਂ ਆ ਕੇ ਕੀ ਬਣਿਆ।
ਪਹਿਲਾਂ ਪੂਰੀਆਂ ਤਾਂ ਖਾਵਾਂ ਮੈਂ।
ਹੈ?
ਪੂਰਾ ਤਾਂ ਖਾ ਲੈਂਦਾ ਮੈਨੂੰ।
ਖਾ ਲਓ ਪੂਰੀਆਂ, ਤੁਹਾਨੂੰ ਕਿਹੜਾ ਰੋਕਿਆ ਪੂਰੀਆਂ ਨੂੰ ਕਿਸੇ ਨੇ। ਚਲੋ ਜੀ, ਮਿਲਦੇ ਆਂ ਆਪਾਂ। ਪਹਿਲਾਂ ਦੇਖ ਆਈਏ ਰਿਜ਼ਲਟ ਜਾ ਕੇ ਇਹਦਾ, ਦੇਖਦੇ ਆਂ ਕੀ ਰੰਗ ਲਾਇਆ ਇਹਨੇ ਤੇ ਤੁਹਾਨੂੰ ਵੀ ਦੱਸਾਂਗੇ। ਲੜਦੀ ਵਾਲੀ ਆ ਇੱਕ ਤਾਂ ਯਾਰ।
ਐਡਮਿਸ਼ਨ ਕਰਵਾਈ ਸੀ ਤਾਂ ਉਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਕੀ ਵਿਚਾਰ ਸੀ? ਤੁਸੀਂ ਕੀ ਸੋਚ ਕੇ school ਨੂੰ ਚੁਣਿਆ ਸੀ?
ਲਗਾਉਣ ਤੋਂ ਬਾਅਦ ਤਾਂ ਮੈਨੇ school ਬਾਰੇ ਬਹੁਤ ਕੁਝ ਸੁਣਿਆ ਅਤੇ ਲਗਾਉਣ ਤੋਂ ਪਹਿਲਾਂ ਵੀ ਇਸ school ਦਾ ਨਾਮ ਬਹੁਤ ਜ਼ਿਆਦਾ ਸੁਣਿਆ, ਮਤਲਬ ਇਸ ਬਾਰੇ, ਇਹਨਾਂ ਦੀ ਮਤਲਬ school ਦੇ ਸਾਰੇ ਸਟਾਫ ਮੈਂਬਰਸ ਬਾਰੇ, ਹੈ ਨਾ, ਅਤੇ ਵੀ ਬਹੁਤ ਜ਼ਿਆਦਾ ਵਧੀਆ ਉਹ ਹੈ।
ਤੇ ਜਦੋਂ ਤੁਸੀਂ ਬੱਚੇ ਨੂੰ ਲਾਇਆ, ਤੁਹਾਡਾ ਇੱਕ ਡ੍ਰੀਮ ਹੋਊਗਾ, ਇੱਕ ਸੋਚ ਸੁਣ ਕੇ ਤੁਸੀਂ ਲਾਇਆ, ਤਾਂ ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਤੁਹਾਡੀ ਉਸ ਸੋਚ ਪਰਵਾਨ ਚੜ੍ਹੀ, ਕੀ ਤੁਸੀਂ ਅੱਜ ਉਹ ਬੱਚੇ ਨੂੰ ਰਿਜ਼ਲਟ ਲੈਣ ਆਏ, ਉਹੀ ਸਾਰਾ ਕੁਝ ਮਿਲਿਆ ਤੁਹਾਨੂੰ ਜੋ ਤੁਸੀਂ ਇੱਕ ਮਾਂ ਹੋਣ ਕੇ ਚਾਹੁੰਦੇ ਸੀ ਉਹਦੇ ਤੋਂ?
ਹਾਂਜੀ, ਬਿਲਕੁਲ ਜੀ, ਮੈਨੂੰ ਬਹੁਤ ਵਧੀਆ ਰਿਜ਼ਲਟ ਮਤਲਬ ਦੇਖਣ ਨੂੰ ਮਿਲਿਆ। ਮਤਲਬ ਮੇਰੀ ਬੱਚੀ ਨਰਸਰੀ ਏ ਦੇ ਵਿੱਚੋਂ ਫਸਟ ਆਈ ਹੈ ਅਤੇ ਬਹੁਤ ਖੁਸ਼ੀ ਹੋਈ ਮੈਨੂੰ ਇਸ ਚੀਜ਼ ਨੂੰ ਜਾਣ ਕੇ ਕਿ ਇਸ ਮਤਲਬ ਸਟਾਫ ਮੈਂਬਰਸ, ਜੋ ਟੀਚਰ ਨੇ, ਜੋ ਮੈਮ ਨੇ ਇਹਨਾਂ ਦੇ school ਦੇ, ਬਹੁਤ ਵਧੀਆ ਸੰਸਕਾਰ ਦੇ ਰਹੇ ਨੇ। ਇਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਨਵਾਂ ਸਿੱਖਣ ਨੂੰ ਮਿਲ ਰਿਹਾ। ਜੋ ਆਪਾਂ ਪੇਰੈਂਟਸ ਸਿਖਾਉਂਦੇ ਹਾਂ, ਉਹ ਚੀਜ਼ ਟੀਚਰ ਵੀ ਸਿਖਾ ਰਹੇ ਨੇ।
बहुत बहुत धन्यवाद। नमस्कार मैडम, विद्यालय पहुंचने पर आपका अभिनंदन करती हूँ। साथ ही
ਹਾਂਜੀ, ਅਸੀਂ ਆ ਗਏ ਘਰੇ।
ਤੇ ਰਮਨੀਤ ਦਾ ਰਿਜ਼ਲਟ ਅਸੀਂ ਦੇਖਿਆ ਏ ਤੇ ਸਾਡਾ ਰਮਨੀਤ ਆਇਆ ਫਸਟ
ਦੇਖੋ ਜੀ ਮੇਰੀ ਭੈਣ, ਦੇਖੋ ਮੇਰੀ ਭੈਣ, ਦੇਖੋ ਮੇਰੀ ਭੈਣ।
ਹੈਂ। ਹਾਂ, ਇਹ ਸਾਡੀ ਨੂਰ ਹੈ ਭਾਈ। ਰਮਨੀਤ ਰਮਨੀਤ ਆਇਆ ਸਾਡਾ ਫਸਟ ਭਾਈ
ਇਹ ਵੀ ਫਸਟ ਆਈ, ਆ ਵੀ ਫਸਟ ਆਈ ਹੈਗੀ, ਆ ਵੀ ਫਸਟ ਆਈ ਹੈ।
ਹੈਂ। ਹਾਂ, ਤੇ ਆਪਾਂ ਹੁਣ ਇਹਦਾ ਤੁਸੀਂ ਆਹ ਦਿਖਾਉਣਾ ਤੁਹਾਨੂੰ।
ਇਹ ਦੇਖੋ ਗਿਫਟ। ਹਾਂਜੀ, ਇਹਨੂੰ ਖੋਲ ਕੇ ਦਿਖਾਵਾਂਗੇ ਹੁਣ ਆਪਾਂ ਉਹਦਾ ਗਿਫਟ।
ਇੱਕ ਤਾਂ ਮੈਮ ਨੇ ਗਿਫਟ ਦਿੱਤਾ ਇਹਨੂੰ, ਤੇ ਕਿੱਥੇ ਉਹ ਚੱਕ ਕੇ ਲਿਆਓ,
ਪਤਾ ਹੈਗਾ, ਪਤਾ ਨਹੀਂ, ਉੱਥੇ ਦੇਖ ਲਓ ਜੀ। ਆ ਸੀਗਾ, ਆ ਸੀ ਚਾਚੂ।
ਆ ਤਿੰਨੇ ਚੀਜ਼ਾਂ ਚੱਕ ਲਿਆਓ।
ਕਿੰਨੇ ਚੀਜ਼ਾਂ ਲਿਖੀਆਂ ਆਪਾਂ ਓਏ ਦੇਖਦੇ ਹਾਂ। ਚਲੋ ਜੀ, ਅੱਜ ਦੇਖੋ ਜੀ, ਪਿਆਰੇ ਨੂੰ ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ, ਰਮਨੀਤ ਸਾਡਾ ਆਇਆ ਫਾਸਟ।
ਚਲੋ ਖੋਲ ਪੀਟੂ।
ਦੇਖੋ,
ਅਰੇ ਕੋ ਪੀਟੂ ਨਹੀਂ, ਚਲੋ ਪੀਟੂ ਖੋਲੀਏ।
ਅਠਾਨਵੇਂ ਪਰਸੈਂਟ ਨੰਬਰ
ਪੀਟੂ ਨਾ ਗਿਫਟ ਪੀਟੂ ਖੋਲ ਦੀ।
ਖੋਲੋ।
ਚਲੋ ਡੈਡੀ ਨੇ ਕਿਹਾ ਖੋਲ ਦੋ
ਤੇ ਇਹ ਦੇਖੋ, ਪੰਜ ਸੌ ਦੇ ਵਿੱਚੋਂ ਚਾਰ ਸੌ ਸਤਾਨਵੇਂ ਨੰਬਰ।
ਗਿਫਟ, ਖੋਲ ਦੇ, ਮੈਂ ਡੈਡੀ ਨੇ ਕਿਹਾ ਗਾ। ਚਾਹ ਪੀ ਲਈ।
ਨੂਰ ਤੇ ਚਾਹ ਪੀ ਲੈ, ਉਹ ਮੰਮਾ ਲਈ ਖੜੀ ਆ।
ਆ ਆਜੋ ਆਜੋ ਮਾਂ, ਅੰਦਰ ਆ ਜਾਓ। ਪੀਟੂ ਨਾਲ ਨਾਲੇ ਗਿਫਟ ਦੇਖ ਲਿਓ।
ਬੁੱਕ ਨਾ ਪਾੜ ਦੇ ਪੁੱਤ।
ਤੂੰ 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 ਆ ਆ ਦੇਖੋ,
ਖੋਲ ਖੋਲ ਖੋਲ।
ਓਏ ਪੈਨਸਿਲ ਵੀ ਮਿਲ ਗਿਆ।
ਓਏ,
ਓਏ ਚਾਚੀ,
ਓਏ ਕਿੰਨਾ ਸੋਹਣਾ ਹੈਗਾ।
ਆ ਦੇਖੋ ਪੀਟੂ ਨਾ ਦੇਖੋ
ਤਿੰਨ ਚੀਜ਼ਾਂ ਮਿਲ ਗਈਆਂ ਨਾ ਓਏ।
ਤਿੰਨ ਚੀਜ਼ਾਂ
ਨੋਟਬੁੱਕ ਮਿਲ ਗਈ ਤੇ ਇੱਕ ਪੈਨਸਲ, ਇੱਕ ਰੇਜਰ ਹੈ।
ਦੇਖ ਰਹੇ ਇੱਕ ਆਹ ਆ ਦੇਖੋ ਚਾਚੀ, ਟਰਾਫੀ ਵੀ ਮਿਲੀ ਹੈ ਦੇਖੋ।
ਓਏ, ਟਰੋਫੀ ਦੇਣਗੇ ਪੁੱਤ ਜੀ, ਕਲਾਸ 'ਚ ਦੇਣਗੇ ਉਹ। ਕਿਹਾ ਤਾਂ ਹੈਗਾ ਸੀ ਮੈਮ ਨੇ, ਬੋਲਿਆ ਤਾਂ ਹੈਗਾ ਸੀ ਕਲਾਸ 'ਚ ਦੇਣਗੇ ਉਹ।
ਪੂਰੀ ਪੂਰੀ ਪਲੇਟ
ਅੱਜ ਫਿਰ ਉਹ ਦੂਜੇ ਬੱਚਿਆਂ ਦਾ ਰਿਜ਼ਲਟ ਵੀ ਦਿਖਾਉਣਾ ਸੀ ਨਾ, ਤਾਂ ਕਰਕੇ।
ਇੰਗਲਿਸ਼ ਦੀ ਨੋਟਬੁੱਕ ਨਾ ਚਾਚੂ, ਆਹ ਇੰਗਲਿਸ਼ ਦੀ ਨੋਟਬੁੱਕ ਹੈ ਪੀਟੂ, ਆ ਦੇਖੋ, ਇਹ ਤੇ ਇੰਗਲਿਸ਼ ਲਿਖਦੇ ਨੇ ਏ ਬੀ ਸੀ ਡੀ।
ਹੂੰ ਇੰਗਲਿਸ਼। ਹੂੰ
ਭਾਈ ਆ ਖਾ ਲਈ ਆਈ ਮੋਟਰ ਰੱਖ ਲਈ। ਹਾਂਜੀ ਜੀ।
ਰੋਟੀ ਖਾਏਗਾ ਵੀ ਤੂੰ?
ਨਾ
ਤੇ ਮੈਂ ਹੁਣ school ਚੋਂ ਆ ਗਿਆ, ਤਿੰਨ ਵਜੇ ਛੁੱਟੀ ਹੋਊ ਵੈਸੇ ਤਾਂ, ਤੇ ਆਪਾਂ ਜਾਣਾਗਾ ਦੁਬਾਰਾ ਰੋਟੀ ਖਾ ਕੇ।
ਏ ਆ ਕੀ ਨਾ ਤੇ ਉਰੀ ਉਰੀ ਆ ਕੀ ਨਾ ਚੱਲ ਸੀਗਾ ਪਿੰਚੀ ਆ
ਆਪਾਂ ਰੋਟੀ ਖਾ ਲਈਏ ਤੇ ਬਾਕੀ ਜਿਹੜਾ ਇਹਨਾਂ ਨੂੰ ਹੋਰ ਅਵਾਰਡ ਦੇਣਗੇ, ਕਲਾਸ 'ਚ ਦੇਣਗੇ ਉਹ, ਜਦੋਂ ਕਲਾਸਾਂ ਸ਼ੁਰੂ ਹੋ ਗਈਆਂ ਇਹਨਾਂ ਦੀਆਂ ਪਰਸੋਂ ਨੂੰ ਅਠਾਈ ਤਰੀਕ ਤੋਂ।
ਦੀਦੀ ਕੀ ਹੈ ਹੋਰ ਡੈਡੀ ਮੈਂ ਟਰੇਜ਼ਰ ਟਰੇਜ਼ਰ ਟਰੇਜ਼ਰ
ਤੇ ਹੁਣ ਇਹ ਫਸਟ ਆਏ ਸੀ ਬੱਚਿਆਂ ਨੂੰ, ਉਹਨਾਂ ਨੂੰ ਇਹ ਬੁੱਕਾਂ ਤੇ ਆਹ ਦੇਤਾ ਇਹਨਾਂ ਨੂੰ।
ਆਂਟੀ ਰੇਜ਼ਰ ਆ ਸੀ।
ਪੀਤੂ
ਨਹੀਂ।
ਪੀਤੂ ਏ ਹੁਣ ਕਿਹੜੀ ਕਲਾਸ ਚ ਹੋ ਗਿਆ ਹੈ?
ਨਸ ਨਸ ਹੁਣ ਕਿਹੜੀ ਕਲਾਸ?
ਕਿਹੜੀ ਹੁੰਦੀ ਨਰਸਰੀ ਤੋਂ ਬਾਅਦ? ਮੈਨੂੰ ਤਾਂ ਹੀ ਨਹੀਂ ਪਤਾ ਓਏ।
L K G, L K G.
L K G ਚ ਹੋ ਗਿਆ ਸਾਡਾ ਪੀਤੂ ਭਾਈ।
ਆ ਰੱਖੋ ਜੀ।
ਨਵੀਆਂ ਬੁੱਕਾਂ, ਨਵੇਂ ਦੋਸਤ ਹੈ,
ਹਮ
ਹਨਾ ਪੀਤੂ?
ਮੈਂ ਹੁਣ ਫਸਟ ਕਲਾਸ ਚ ਹੋਊਂਗੀ।
ਹੂੰ
ਮੈਂ ਹੁਣ ਫਸਟ ਜੀਰੋ ਜੀਰੋ ਮੈਂ ਹੁਣ ਮੈਂ ਐਲ ਕੇ ਜੀ ਹੋ ਗਈ ਨਾ, ਫਿਰ ਮੈਂ ਯੂ ਕੇ ਜੀ ਹੋ ਜੂ, ਯੂ ਕੇ ਜੀ ਹੋ ਕੇ ਯੂ ਕੇ ਜੀ ਹੋਊ ਫਿਰ ਫਸਟ।
ਹੂੰ ਹੂੰ ਹਾਂਜੀ। ਤੇ ਸੋਹਣਾ ਸੋਹਣਾ ਪੜ੍ਹਦੇ ਹੁੰਦਾ ਮੇਰਾ ਪੁੱਤ ਨਾ।
ਆਪਾਂ ਦੋਨੇ ਫਿਰ ਨੂਰ ਫਿਰ ਫਿਰ ਨੂਰ ਆਪਾਂ ਫਸਟ ਦੋਨੇ ਫਸਟ।
ਇਹਨੇ ਕਿਹਾ ਸੀ ਕਹਿੰਦਾ ਮੰਮਾ ਡੈਡੀ ਮੈਂ ਫਾਸਟ ਹੀ ਆਉਣਾ ਇੱਥੇ ਵੀ।
ਨੂਰ ਫਿਰ ਆਪਾਂ ਦੋਨੇ ਆਪਾਂ ਨੂਰ ਜੀ ਆਪਾਂ ਨੂਰ ਫਿਰ ਮੈਂ ਆਪਾਂ ਦੋਨੇ ਫਸਟ
ਚਲੋ ਜੀ, ਆਪਾਂ ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਹਾਂਜੀ, ਤੇ ਬਾਹਰ ਦੇਖੋ ਹਨੇਰਾ ਹੋ ਗਿਆ। ਅੱਜ ਨਾ ਆਪਾਂ ਚਿਕਨ ਬਣਾਉਣੇ, ਚਿਕਨ ਚਿਕਨ ਅੱਜ ਚਿਕਨ ਚ ਜੀ ਕਰੀ ਜਾਂਦਾ, ਇਹ ਕਹਿੰਦੇ ਚਿਕਨ ਖਾਣਾ ਅੱਜ ਹੈ ਓਏ। ਇੱਧਰ ਸੇਵੀਆਂ, ਪੀਤੂ ਕਹਿੰਦੀ ਮੈਂ ਸੇਵੀਆਂ ਖਾਣੀਆਂ ਨੇ। ਕੀ ਬਣਾ ਰੱਖਿਆ? ਕੁਰਸੀ। ਓਏ ਕਿੰਨੀ ਉੱਚੀ ਕੁਰਸੀ ਬਣਾ ਰੱਖੀ ਤੁਸੀਂ ਤਾਂ, ਗੰਦੀ ਮੁੰਗੜੀ। ਲਓ ਜੀ, ਆਪਾਂ ਚਿਕਨ ਬਣਾਉਣੇ ਆ।
ਤੜਕਾ ਲਾਓ, ਮੇਰਾ ਕੰਮ
ਤੁਹਾਨੂੰ ਚਿਕਨ ਬਣਾ ਕੇ ਦਿਖਾਉਣਾ, ਜਿਹੜੇ ਮੈਂ ਤਰੀਕੇ ਨਾਲ ਬਣਾਉਂਗਾ ਤੁਸੀਂ ਬਣਾਓ ਉਹ ਤਰੀਕੇ ਨਾਲ, ਫਿਰ ਦੇਖੋ ਕਿੰਨੀ ਘੈਂਟ ਬਣੂ।
ਮੇਰਾ ਕੰਮ ਖਤਮ, ਬਣਾਓ।
ਨਹੀਂ ਆ ਗਿਆ ਮੈਂ ਬੱਚਾ ਦਾ ਵੀ ਤਾਂ ਬਤਾ ਕਰ।
ਤੇ ਇਹਦੇ ਆਪਾਂ ਤੇਲ ਪਾ ਰੱਖਿਆ ਇਹਦੇ ਵਿੱਚ, ਤੇ ਇਹ ਤੋਂ ਬਾਅਦ ਪਾਵਾਂਗੇ ਆਪਾਂ ਮਸਾਲਾ। ਮਸਾਲਾ ਪਾ ਕੇ ਠੀਕ ਹੈ, ਤੇ ਫਿਰ ਆਪਾਂ ਚਿਕਨ ਭੁੰਨਾਂਗੇ ਇਹਦੇ ਵਿੱਚ, ਤੇ ਬਾਅਦ ਦੇ ਵਿੱਚ ਪਾਣੀ ਧਾਣੀ, ਲੂਣ ਮਿਰਚ। ਤੁਸੀਂ ਜਿਹੜੇ ਤਰੀਕੇ ਨਾਲ ਮੈਂ ਬਣਾਉਂਗਾ ਖਾ ਕੇ ਦੇਖੋ ਬਣਾ ਕੇ। ਕੋਈ ਵੀ ਚੀਜ਼ ਆ, ਚਲੋ ਆਪਾਂ ਇਹ ਨਹੀਂ ਕਹਦੇ ਵੀ ਸਾਰੇ ਚਿਕਨ ਖਾਂਦੇ ਆ, ਸਬਜ਼ੀ ਭਾਜੀ ਜਿਵੇਂ ਮੈਂ ਬਣਾਉਂਗਾ ਤੁਸੀਂ ਬਣਾ ਕੇ ਦੇਖੋ ਇਦਾਂ, ਤੇ ਫਿਰ ਦੇਖੋ ਉਂਗਲਾਂ ਚੱਟਦੇ ਹੀ ਰਹਿ ਜਾਓਗੇ। ਇੱਕ ਮਿੰਟ ਤੇਲ ਗਰਮ ਹੋ ਜਾਂਦੇ, ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ, ਮਸਾਲਾ ਆਪਾਂ ਪਾਤਾ, ਤੇ ਹੁਣ ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਵਧੀਆ, ਤੇ ਫਿਰ ਦਿਖਾਉਣਾ ਤੁਹਾਨੂੰ।
ਤੁਸੀਂ ਤਾਂ ਮੈਨੂੰ
ਕਹਿੰਦੇ ਚਿਕਨ ਮਸਾਂ ਧੋਤਾ, ਕਹਿੰਦੇ ਇਹ ਖਾਂਦੀ ਨਹੀਂ ਹੈਗੀ ਨਾ, ਤੁਸੀਂ ਧੋਤਾ ਅੱਜ? ਕਮਾਲ ਹੋ ਗਈ ਹੈ।
ਆਈ ਟੂਟੀ ਥੱਲੇ ਘੰਟਾ ਰੱਖੀ ਰੱਖਿਆ ਇੱਕ। ਪਹਿਲੀ ਵਾਰੀ ਧੋਤਾ ਤਾਂ ਕਦੇ ਨਹੀਂ ਧੋਤਾ।
ਖੂਨ ਜਿਹਾ ਲੱਗਿਆ ਸੀ ਹੱਥ 'ਚ?
ਮੈਂ ਹੱਥ ਹੀ ਲਾਇਆ,
ਹੋਰ ਕਿਵੇਂ ਧੋਤਾ?
ਮੈਂ ਹੱਥ ਲਾਇਆ ਨਹੀਂ, ਆਈ ਧੋਤਾ।
ਤੇ ਅਸੀਂ ਬਣਾਇਆ ਵੀ ਅੱਜ ਬਹੁਤ ਟਾਈਮ ਬਾਅਦ ਹਨਾ ਓਏ, ਬਹੁਤ ਟਾਈਮ ਬਾਅਦ ਘਰੇ ਬਣਾਇਆ।
ਤੁਸੀਂ ਧੋ ਆਇਆ, ਮੈਂ ਤਾਂ ਆਈਂ ਧੋਤਾ ਸੀ।
ਪਰ ਇੱਕ ਹੋਰ ਆ, ਮੈਂ ਜਦੋਂ ਵੀ ਖਾਣਾ ਨਾ, ਮੈਂ ਕਿਸੇ ਵਿਆਹ ਸ਼ਾਦੀ 'ਚ ਜਦੋਂ ਵੀ ਖਾਣਾ, ਮੈਂ ਆਪਣਾ ਘਰੇ ਬਣਾ ਕੇ ਥੋੜ੍ਹਾ ਜਿਹਾ ਇੰਨਾ ਕੁ ਬਸ ਸੌ ਪੰਜਾਹ ਰੁਪਈਏ ਦਾ ਲਿਆ ਕੇ ਇੰਨਾ ਕੁ ਘਰੇ ਬਣਾ ਕੇ ਖਾ ਲੈਂਦੇ ਆਪਾਂ। ਮੈਂ ਕਦੇ ਬਾਹਰੋਂ ਚਿਕਨ ਚੁਕਨ ਬਾਹਰੋਂ ਨਹੀਂ ਖਾਧਾ ਕਦੇ ਵੀ, ਜਦੋਂ ਜੀਅ ਕਰਦਾ। ਅੱਜ ਮੈਨੂੰ ਲੱਗਦਾ ਹੋ ਗਿਆ ਹੋਣਗੇ ਡੇਢ ਸਾਲ ਵਾਂਗੂ ਹੋ ਗਿਆ ਹਨਾ ਓਏ, ਹੋ ਗਿਆ ਉਹ ਡੇਢ ਸਾਲ ਵਾਂਗੂ।
ਬਲੌਗ ਕੀ ਹੋਊਗਾ ਜੇ ਬਣਾਇਆ ਹੋਊਗਾ ਤਾਂ।
ਹਾਂ, ਬਹੁਤ ਟਾਈਮ ਹੋ ਗਿਆ ਬਣਾਏ ਨੂੰ। ਹੁਣ ਇਹ ਅੱਧ ਭੁੰਨਿਆ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ ਮਿਰਚ। ਨੂਣ ਮਿਰਚ ਪਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਉਦੋਂ ਬਾਅਦ ਕੀ ਪ੍ਰੋਸੈਸ ਆ। ਦੇਖੋ ਜੀ, ਨੂਣ ਮਿਰਚ ਪੈ ਰਿਹਾ ਹੁਣ। ਨੂਣ ਮਿਰਚ ਤਾਂ ਇਹੀ ਪਾਉਂਦੇ ਹੁੰਦੇ ਨੇ,
ਤੁਹਾਨੂੰ ਆਉਂਦਾ ਨਹੀਂ ਪਾਉਣਾ, ਸਿੱਖ ਲਓ।
ਤੁਹਾਨੂੰ ਵੀ ਦੱਸਣਾ ਜ਼ਰੂਰੀ ਹੈ ਫਿਰ।
ਲੈ ਮੈਨੂੰ ਤਾਂ ਹੁਣ ਪਤਾ ਹੀ ਹੈ, ਤੁਸੀਂ ਵੀ ਸਿੱਖੋ, ਤੁਹਾਨੂੰ ਵੀ ਬਣਾਉਣਾ ਕਈ ਵਾਰੀ ਸਬਜ਼ੀ। ਛੱਡ ਗਿਆ ਤੇਲ।
ਇਹ ਐਤਕੀ ਆਪਾਂ ਮੈਂ ਹੋਰ ਤੁਸੀਂ ਹੋਰ ਤਰੀਕੇ ਨਾਲ ਉਹ ਕਰਤਾ। ਮੈਂ ਪਤਾ ਕੀ ਕਰਦਾ ਹੁੰਦਾ, ਮੈਂ ਇਕੱਲੇ ਇਕੱਲੇ ਕੱਚੇ ਮਸਾਲੇ ਦੇ ਵਿੱਚ ਉਹ ਚਿਕਨ ਭੁੰਨਦਾ ਹੁੰਦਾ ਪਹਿਲਾਂ।
ਕਿਉਂ?
ਐਤਕੀ ਤੁਸੀਂ ਆਹ ਕਰਵਾਤਾ, ਪਤਾ ਤੁਹਾਨੂੰ ਉਦੋਂ ਕੁਛ ਤਾਂ ਮਸਾਲੇ ਦੇ ਵਿੱਚ ਤੇਲ ਹੁੰਦਾ ਗਾ, ਜਿਹੜਾ ਉਹ ਤੇਲ ਹੁੰਦਾ ਗਾ ਇਹਨੂੰ ਉਹ ਕਰਕੇ ਪੀਸ ਨੂੰ ਚੰਬੜ ਕੇ ਉਹਦੇ ਵਿੱਚ ਮਸਾਲਾ ਫਿਕਸ ਹੋ ਜਾਂਦਾ।
ਸੱਚੀ
ਹੁਣ ਉਹਦੇ 'ਚ ਤਾਂ ਪਹਿਲਾਂ ਹੀ ਪਾਣੀ ਹੁੰਦਾ ਗਾ ਚਿਕਨ 'ਚ, ਇਹ ਛੱਡ ਜੂ ਪਾਣੀ।
ਪਾਣੀ ਨਹੀਂ ਛੱਡਦਾ ਇਹ ਨੂਨ ਮਿਰਚ, ਪਾਣੀ ਨਹੀਂ ਛੱਡਦਾ, ਤੇਲ ਛੱਡੂ।
ਪਾਣੀ ਇਹ 'ਚ ਹੁੰਦਾ ਨਾ,
ਫਿਰ ਉਹ ਚ ਤਾਂ ਮੈਨੂੰ ਕੀ ਪਤਾ।
ਉਦੋਂ ਨੂੰ ਇਹ ਕੱਚੇ 'ਚ ਇਹ ਪਾਣੀ ਛੱਡ ਕੇ ਮਸਾਲੇ ਦੇ ਵਿੱਚ ਹੀ ਮੱਚ ਜਾਂਦਾ ਇਹਦੇ ਵਾਲਾ ਪਾਣੀ। ਹੁਣ ਇਹਦਾ ਵਾਲਾ ਪਾਣੀ ਛੱਡਿਆ ਜਾਊ, ਨਾਲੇ ਮਸਾਲੇ ਮਸਾਲੇ ਦਾ ਤਾਂ ਮੱਚੀ ਪਿਆ, ਤੇ ਫਿਰ ਉਹ ਸਮਾਰ ਕੇ ਪਤਾ ਨਹੀਂ ਕਰਦਾ ਲੂਣ ਮਿਰਚ।
ਹਾਂ।
ਤੁਸੀਂ ਅੱਜ ਹੋਰ ਤਰੀਕੇ ਨਾਲ ਬਣਵਾਤਾ। ਤੇ ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਅੱਧ ਭੁੰਨਾ ਜਾਂ ਕੱਚਾ ਜਿਹਾ ਮਸਾਲਾ ਪਾ ਕੇ ਨਾ ਇਹਦੇ ਵਿੱਚ ਉਹ ਪਤਾ ਸਮਾਰ ਕੇ ਦਿਖਾਓ, ਇਹਦੇ ਵਿੱਚ ਚਿਕਨ ਪਾਤਾ। ਇਹ ਹੁਣ ਇਹ ਇੱਕ ਤਰ੍ਹਾਂ ਦਾ ਪਕੌੜਿਆਂ ਜਿਹਾ ਵਾਂਗੂ ਬਣ ਜੂਗਾ, ਇਹਦੇ ਵਿੱਚ ਰਸ ਜੂ ਪੂਰਾ ਵਧੀਆ। ਇਹਨੂੰ ਘੱਟੋ ਘੱਟ ਪੰਜ ਮਿੰਟ ਉਹ ਕਰੋ, ਪੰਜ ਮਿੰਟ ਹਲਿਆ ਕੇ ਮਸਾਲੇ ਦੇ ਵਿੱਚ, ਇਹਦੇ ਵਿੱਚ ਲੂਣ ਮਿਰਚ ਪੂਰਾ ਫਿਕਸ ਹੋ ਜੂ ਵਿੱਚ। ਫੇਰ ਪਾਣੀ ਪਾ ਦਿਓ। ਇੱਧਰੋਂ ਗੈਸ ਕਰ ਲਏ ਘੱਟ, ਤੇ ਜਮਾ ਜਦੋਂ ਐ ਮਤਲਬ ਭੁੰਨਿਆ ਜਾ ਗਿਆ ਵਧੀਆ ਪਕੌੜੇ ਜਿਹੇ ਵਾਂਗੂ, ਫਿਰ ਪਾਣੀ ਪਾ ਦਿਓ ਇਹ 'ਚ। ਫਿਰ ਦੇਖੋ, ਫਿਰ ਇਹਨੂੰ ਢੱਕ ਦੋ। ਨਾਲੇ ਤਾਂ ਇਹ ਉੱਪਰੋਂ ਤੇਲ ਦੀ ਜਿਹੜੀ ਆਪਣੀ ਝਾਕ ਹੁੰਦੀ ਆ, ਇੱਕ ਸੋਹਣੀ ਜਿਹੀ ਝਾਕ ਤਰੀ ਦੀ, ਉਹ ਘੈਂਟ ਬਣ ਜੂ। ਪਾਣੀ ਆਪਦਾ ਹਿਸਾਬ ਨਾਲ ਪਾ ਲਓ ਜਿਵੇਂ ਤਰੀ ਆਪਦੇ ਰੱਖਣੀ ਹੈ। ਤੇ ਫਿਰ ਦੇਖੋ ਬਣਦਾ। ਇੱਕ ਟਮਾਟਰ ਤੇ ਇੱਕ ਧਨੀਆ ਥੋੜਾ ਜਿਹਾ ਉੱਪਰ ਪਾ ਦੇ ਬਸ,
ਪਹਿਲਾਂ ਨਹੀਂ ਪਾਉਣਾ?
ਪਹਿਲਾਂ ਨਹੀਂ
ਠੀਕ
ਥੋੜਾ ਜਿਹਾ ਅੱਧਾ ਕੁ ਟਮਾਟਰ ਉਹ ਵੀ ਮਸਾਲੇ 'ਚ ਰਗੜ ਕੇ
ਹੈ। ਕਿਵੇਂ? ਅੱਧਾ?
ਟਮਾਟਰ ਥੋੜਾ ਜਿਹਾ ਪਾ ਦੇ ਪਹਿਲੇ, ਜੇ ਪਾਉਣਾ ਵੀ ਆ। ਦੇਖੋ ਜੀ, ਹੁਣ ਇਹ 'ਚ ਪਾਤਾ ਪਾਣੀ ਆਪਾਂ, ਤੇ ਜਦੋਂ ਪਕੌੜੇ ਵਧੀਆ ਬਣ ਜਾਣ ਇਹ, ਉਦੋਂ ਪਾਣੀ ਪਾ ਦੇ ਇਹ 'ਚ। ਹੁਣ ਇਹ ਇੰਨੀ ਸੋਹਣੀ ਪਕੜ ਕਰੂਗਾ ਨਾ, ਇਹਦਾ ਜਿਹੜਾ ਤਰੀ ਆ ਇੰਨੀ ਵਧੀਆ ਪਕੜ ਕਰੂ ਇਹ ਪਾਣੀ ਇਹਦਾ, ਜਿੰਨੀ ਕਹਿ ਦੋ। ਪਾਣੀ ਆਪਦਾ ਤਰੀ ਦੇ ਹਿਸਾਬ ਨਾਲ ਪਾ ਦਿਓ ਜਿੰਨਾ ਪਾਉਣਾ, ਤਰੀ ਦੇ ਹਿਸਾਬ ਨਾਲ ਪਾਣੀ ਪਾ ਦਿਓ ਆਪਦਾ, ਜਿੰਨੀ ਤਰੀ ਰੱਖਣੀ ਆ, ਗਾੜ੍ਹੀ ਰੱਖਣੀ ਆ। ਜਾਂ ਜੇ ਕਈ ਵਾਰ ਜ਼ਿਆਦਾ ਪਾਣੀ ਪੈ ਵੀ ਜਾਂਦਾ ਆਪਾਂ ਤੋਂ, ਉਹਨੂੰ ਢੱਕਣ ਛੱਡ ਕੇ ਉਦੋਂ ਬਾਅਦ ਮਚਵਾ ਦਿਓ ਪਾਣੀ।
ਕਿਚ ਓਕੇ,
ਠੀਕ ਹੈ। ਤੇ ਹੁਣ ਖਾ ਕੇ ਪਤਾ ਲੱਗੂਗਾ, ਦੇਖੋ ਬਣ ਗਈ ਗੱਲ ਨਹੀਂ।
ਚਲ ਠੀਕ ਹੈ, ਜਦੋਂ ਬਣੂਗਾ ਹੁਣ ਫੇਰ ਮਿਲਦੇ ਆ।
ਹਾਂਜੀ, ਚਿਕਨ ਬਣਾ ਕੇ ਆਪਾਂ ਖਾ ਵੀ ਲਿਆ ਤੇ ਬਹੁਤ ਸਵਾਦ ਬਣਿਆ ਸੀਗਾ, ਬਹੁਤ ਜ਼ਿਆਦਾ। ਤੇ ਵੀਡੀਓ ਬਣਾਉਣੀ ਭੁੱਲ ਗਏ, ਭੁੱਖ ਲੱਗੀ ਪਈ ਸੀ। ਹੈ ਓਏ, ਵੀਡੀਓ ਬਣਾਉਣੀ ਭੁੱਲ ਗਏ,
ਮੈਂ ਤਾਂ ਚਿਕਨ ਖਾ ਲਿਆ ਸੀ ਮੁੰਡਾ ਚਿਕਨ ਖਾ ਲਿਆ,
ਵਲੌਗ ਬਣਾਉਣਾ ਭੁੱਲ ਗਏ ਤੇ ਚਿਕਨ ਖਾ ਖੂ ਕੇ ਹੁਣ ਪਤਾ ਲੱਗਿਆ ਹੈਗਾ। ਹੈ ਵੀ ਤੂੰ ਕਿੰਨਾ ਸਵਾਦ ਸੀ ਵੀ ਤੂੰ ਕਿੰਨਾ
ਚਿਕਨ ਤਾਂ ਖਾ ਲਿਆ ਸੁਣ ਕਿੰਨਾ ਮੁੰਡਾ ਟਿੱਡੇ ਭੱਜ ਗਈ ਤੇ ਖਾ ਲਿਆ।
ਚੀਜੀ ਭੱਗ ਗਿਆ, ਡਕਾਰ ਆ ਗਿਆ
ਹੁਣ ਮੈਂ ਇਹ ਹੁਣ ਮੈਂ ਰੋਟੀ ਖਾਣੀ, ਹੁਣ ਮੈਂ ਰੋਟੀ ਖਾਣੀ, ਮੰਮਾ ਨੇ ਖਾਣੀ।
ਹੈ। ਅੱਛਾ, ਤੂੰ ਤਾਂ ਬਹਾਨਾ ਭਾਲਦਾ, ਰੋਟੀ ਨਹੀਂ ਖਾਣੀ ਆ ਕਿ ਹੈ ਖਾਣੀ ਨਹੀਂ ਸੱਚੀ?
ਮੈਂ ਰੋਟੀ ਖਾਣੀ ਨਹੀਂ, ਖਾਣੀ ਨਹੀਂ ਖਾਣੀ। ਮੈਂ ਖੇਡਦਾ ਸੱਚੀ। ਮੈਂ ਬੀਬੀ ਕੋਲ ਖੇਡਾਂਗਾ। ਬੀਬੀ ਕੋਲ, ਬੀਬੀ ਨੇ ਮੈਨੂੰ ਕਿਹਾ ਸੀਗਾ ਵੀ ਮੇਰੇ ਕੋਲ ਆ ਜਾ।
ਅੱਛਾ ਹਾਂ, ਤੁਹਾਡਾ ਤੁਸੀਂ ਰੋਟੀ ਖਾ ਲਈ?
ਬੀਬੀ ਕੋਲ ਖੇਡਣਾ।
ਖਾ ਲਈ ਮੈਂ ਤਾਂ।
ਚਿਕਨ ਖਾਣਾ ਨਹੀਂ?
ਹੂੰ
ਮੇਰਾ ਤਾਂ ਆਪ ਢਿੱਡ ਭਰ ਗਿਆ, ਪੀਤੂ ਵਾਂਗੂ ਢਿੱਡ ਭਰ ਗਿਆ ਮੇਰਾ ਤਾਂ ਆਪ।
ਧਰ ਕੇ ਰੋਟੀ ਤੇ ਗੋਭੀ,
ਗੋਭੀ,
ਗੋਭੀ ਦੀ ਸਬਜ਼ੀ ਖਾ ਲਈ, ਦੋ ਰੋਟੀਆਂ ਤੇ ਧਰ ਕੇ।
ਅੱਛਾ, ਢਿੱਡ ਭਰ ਗਿਆ ਉਹਦੇ ਨਾਲ ਬਸ।
ਹੋਰ ਕੀ।
ਲਓ, ਦੋ ਰੋਟੀਆਂ ਨਾਲ ਢਿੱਡ ਭਰ ਲਿਆ ਇਹਨਾਂ ਨੇ ਤਾਂ ਗੋਭੀ ਨਾਲ। ਪੀਤੂ ਆ ਚੱਲਦਾ ਛੱਡ ਕੇ ਭੱਜ ਕੇ ਭੱਜ ਗਿਆ। ਕਿੱਧਰ ਕਿੱਧਰ ਭੱਜ ਗਿਆ?
ਬਾਗਿਆ ਬੀਬੀ ਕੋਲੇ, ਦੇਖਿਓ ਪਾਪੇ ਕੋਲੇ ਭੱਜ ਗਿਆ ਪੀਤੂ। ਕਿੱਧਰ ਭੱਗ ਗਿਆ ਓਏ? ਉਹ ਭੱਗ ਗਿਆ ਪੀਤੂ, ਦੇਖੋ। ਮੋਟਰਸਾਈਕਲ ਵੀ ਅੰਦਰ ਲਾਉਣੇ ਆਪਾਂ ਹੈਂ। ਹੁਣ ਮੈਨੂੰ ਰੋਟੀ ਦੀ ਭੁੱਖ ਤਾਂ ਹੈ ਨਹੀਂ ਯਾਰ, ਕਿਵੇਂ ਕਰਨਾ? ਭੁੱਖ ਤਾਂ ਹੈ ਨਹੀਂ ਰੋਟੀ ਦੀ।
ਖਾ ਲੋ, ਇੱਕ ਅੱਧੀ ਬਣੀ ਪਈ ਆ।
ਚਲੋ ਦੇਖਦੇ ਹਾਂ। ਚਲੋ ਫਿਰ ਬਲੌਗ the and ਕਰੋ।
ਬਲੌਗ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਫਿਰ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।
ਬਾਏ ਜੀ, ਸਤਿ ਸ਼੍ਰੀ ਅਕਾਲ।